ਜ਼ਿਲ੍ਹਾ ਗੁਰਦਾਸਪੁਰ ਦੀ ਬਹਿਰਾਮਪੁਰ ਪੁਲਿਸ ਅਤੇ ਸਪੈਸ਼ਲ ਬ੍ਰਾਂਚ ਦੀ ਟੀਮ ਦੇ ਸਾਂਝੇ ਆਪਰੇਸ਼ਨ ਦੌਰਾਨ ਇੱਕ ਪਿਸਤੌਲ, 258 ਗ੍ਰਾਮ ਹੈਰੋਇਨ, 2200 ਡਰੱਗ ਮਨੀ ਦੇ ਨਾਲ ਕੀਤੇ ਦੋ ਵਿਅਕਤੀ ਕਾਬੂ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਸਰ, ਸਰਕਾਰ ਦਾ ਮੁਹਿੰਮ ਚੱਲ ਰਹੀ ਹੈ ਨਸ਼ਿਆਂ ਦੇ ਵਿਰੁੱਧ, ਕੀ ਕੀ ਕਾਮਯਾਬੀਆਂ ਫਿਲਹਾਲ ਦੀਨਾਨਗਰ ਪੁਲਿਸ ਨੇ ਪਾਈਆਂ?
ਜੋ ਰੀਸੈਂਟਲੀ ਸਾਡਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ, ਉਹਦੀ ਲੜੀ ਦੇ ਵਿੱਚ ਹੀ ਮਾਣਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਆਈਪੀਐਸ, ਉਹਨਾਂ ਦੀ ਡਾਇਰੈਕਸ਼ਨ ਤੇ ਸਾਡੇ ਐਸਐਚਓ ਬਹਿਰਾਮਪੁਰ, ਉਹਨਾਂ ਦੇ ਨਾਲ ਸਾਡੀ ਗੁਰਦਾਸਪੁਰ ਦੀ ਸਪੈਸ਼ਲ ਬ੍ਰਾਂਚ ਦੀ ਟੀਮ, ਇਹਨਾਂ ਨੇ ਬਹਿਰਾਮਪੁਰ ਏਰੀਏ 'ਚ ਨਾਕਾ ਲਗਾਇਆ ਹੋਇਆ ਸੀ। ਉਸ ਨਾਕੇ ਦੌਰਾਨ ਦੋ ਲੜਕੇ, ਇੱਕ ਸੈਮਦੀਪ, ਦੂਜਾ ਕਰਨ, ਇਹ ਪਿੰਡ ਅਗਵਾਨ ਪੈਂਦਾ ਥਾਣਾ ਕਲਾਨੌਰ, ਇਹ ਦੋਨੇ ਹੀ ਗ੍ਰਿਫਤਾਰ ਕੀਤੇ ਸੀ। ਇਹਨਾਂ ਕੋਲੋਂ 254 ਗ੍ਰਾਮ ਹੈਰੋਇਨ, ਇੱਕ 32 ਬੋਰ ਪਿਸਟਲ, 2200 ਰੁਪਈਆ ਇਹਨਾਂ ਕੋਲ ਡਰੱਗ ਮਨੀ ਬਰਾਮਦ ਹੋਈ। ਔਰ ਇਹਨਾਂ ਦੇ ਖਿਲਾਫ ਆਪਾਂ ਐਨਡੀਪੀਐਸ ਐਕਟ ਅਧੀਨ ਪਰਚਾ ਦਰਜ ਕਰ ਲਿਆ। ਐਫਆਈਆਰ ਨੰਬਰ ਹੈਗੀ ਸਾਡੀ 56 ਥਾਣਾ ਬਹਿਰਾਮਪੁਰ ਵਿੱਚ। ਔਰ ਇਨੀਸ਼ੀਅਲ ਇਨਕੁਆਇਰੀ ਤੋਂ ਜੋ ਜਾਂ ਇਨਵੈਸਟੀਗੇਸ਼ਨ ਤੋਂ ਇਹ ਪਤਾ ਲੱਗਾ ਹੈ ਕਿ ਇਹ ਪਿਸਟਲ ਕੁਝ ਮਹੀਨੇ ਪਹਿਲਾਂ ਕਾਦੀਆਂ ਜਿਹੜਾ ਹੈਗਾ ਗਨ ਹਾਊਸ, ਉੱਥੋਂ ਚੋਰੀ ਹੋਇਆ ਸੀ। ਸੋ ਆਪਾਂ ਇਹਦੇ ਪਿੱਛੇ ਜਾ ਕੇ ਬੈਕਵਰਡ ਲਿੰਕ ਚੈੱਕ ਕਰ ਰਹੇ ਹਾਂ, ਜੋ ਸਾਨੂੰ ਹੈਰੋਇਨ ਮਿਲੀ ਹੈ। ਇਸ ਤੋਂ ਇਲਾਵਾ ਇਹਨਾਂ ਬੰਦਿਆਂ ਦਾ ਜੋ ਇਹਨਾਂ ਪਿਸਟਲ ਰੱਖਿਆ ਸੀ, ਕਿਸ ਪਰਪਸ ਲਈ ਯੂਜ਼ ਕੀਤਾ, ਇਹਨਾਂ ਦਾ ਕੀ ਮਕਸਦ ਸੀ, ਉਹ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਨਾਂ ਨੂੰ ਅੱਜ ਆਪਾਂ ਕੋਰਟ 'ਚ ਪੇਸ਼ ਕੀਤਾ, ਪੁਲਿਸ ਰਿਮਾਂਡ ਮਿਲਿਆ ਤੇ ਇਹਦੀ ਜਿਹੜੀ ਹੈ ਉਹ ਥਾਰੋਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਇਨਵੈਸਟੀਗੇਸ਼ਨ ਕੀ ਲੱਗਾ ਕਿ ਕਿੱਥੇ ਯੂਜ਼ ਕਰਨਾ ਸੀ ਇਹਨਾਂ ਨੇ ਪਿਸਟਲ ਜਾਂ ਕਿੱਥੇ ਕਿਹੜੀ ਵਾਰਦਾਤ ਨੂੰ ਅੰਜਾਮ?
ਉਹ ਆਪਾਂ ਅਜੇ ਇੰਟਰੋਗੇਟ ਕਰਾਂਗੇ। ਹੁਣ ਆਪਾਂ, ਕਿਉਂਕਿ ਅਸੀਂ ਪੁਲਿਸ ਰਿਮਾਂਡ ਲੈ ਲਿਆ, ਉਹ ਦੇਖਾਂਗੇ ਵੀ ਇਹਨਾਂ ਦਾ ਪਿਸਟਲ ਰੱਖਣ ਦਾ ਮਕਸਦ ਕੀ ਸੀ। ਬਹਿਰਹਾਲ ਜੋ ਆਪਾਂ ਇਹਦੀ ਜੋ ਇਨੀਸ਼ੀਅਲ ਇਹਦਾ ਬੈਕਗਰਾਉਂਡ ਹੈਗਾ ਜਾਂ ਬੈਕ ਹਿਸਟਰੀ ਹੈਗੀ ਹੈ, ਇਹਨਾਂ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਐਕਟ ਔਰ 307 ਦੇ ਚੋਰੀ ਠੱਗੀਆਂ ਦੇ ਮੁਕੱਦਮੇ ਦਰਜ ਹੈ।
ਸਰ, ਲਗਾਤਾਰ ਹਥਿਆਰ ਖੋਲ੍ਹੇ ਜਾ ਰਹੇ ਦੀਨਾਨਗਰ ਤੋਂ, ਤੇ ਕੀ ਲੱਗਦਾ ਕਿ ਕਿਹਨਾਂ ਦਾ ਹੱਥ ਇਹਦੇ ਪਿੱਛੇ ਜ਼ਿਆਦਾ ਲੱਗਦਾ ਹੈ?
ਦੇਖੋ ਜੀ, ਕ੍ਰਾਈਮ ਤੇ ਹਮੇਸ਼ਾ ਐਗਜ਼ਿਸਟ ਕਰਦਾ ਰਹਿੰਦਾ ਹੈ। ਗੱਲ ਹੈ ਕਿ ਪੁਲਿਸ ਅਲਰਟ ਹੈ, ਪੰਜਾਬ ਪੁਲਿਸ ਪੂਰਾ ਸਤਰਕ ਨਾਲ ਕੰਮ ਕਰਦੀ ਹੈ ਔਰ ਇਲਾਕੇ ਦੇ ਵਿੱਚ ਕਿਸੇ ਵੀ ਜਿਹੜਾ ਬੈਡ ਅਨਸਰ ਹੈ, ਉਹਨੂੰ ਪਨਪਣ ਨਹੀਂ ਦਿੱਤਾ ਜਾਏਗਾ।